ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਜਿਹੜਾ ਪਿੱਛੇ ਸੁਧਾਰ ਲਹਿਰ ਅਕਾਲੀ ਦਲ ਸੀ, ਉਹਨਾਂ ਨੇ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਪ੍ਰਧਾਨ ਬਣਾਇਆ ਗਾ, ਉਹਦੇ ਵਿੱਚ ਦੋ ਤਿੰਨ ਸਵਾਲ ਨੇ। ਜਿਹੜਾ ਕਿ ਇਹਨਾਂ ਦਾ ਪਹਿਲਾ ਗੱਲ ਸੀ, ਗਿਆਨੀ ਹਰਪ੍ਰੀਤ ਸਿੰਘ ਜੀ 2 ਦਸੰਬਰ ਦੇ ਫੈਸਲੇ ਦੇ ਵਿੱਚ ਉਸ ਟਾਈਮ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਜਿਹੜਾ 2 ਦਸੰਬਰ ਦਾ ਫੈਸਲਾ ਸੀ, ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਸੁਣਾਇਆ ਗਿਆ ਸੀ। ਉਹਦੇ ਵਿੱਚ ਹੁਕਮਨਾਮਾ ਸਾਹਿਬ ਦੇ ਵਿੱਚ, ਉਹਦੇ ਵਿੱਚ ਇਹ ਸੀ ਵੀ ਤੁਸੀਂ ਆਪੋ ਆਪਦੇ ਚੁੱਲ੍ਹੇ ਸਮੇਟ ਕੇ ਤੁਸੀਂ ਜਿਹੜਾ ਇਕੱਠੇ ਹੋ ਕੇ ਜਿਹੜਾ ਮਤਲਬ ਅਕਾਲੀ ਦਲ ਨੂੰ ਮਜ਼ਬੂਤੀ ਦੇਣੀ ਆ। ਜਿੱਥੇ ਅੱਜ ਮੈਂ ਸਮਝਦਾ ਗੱਲ ਵੀ ਜਿੱਥੇ 2 ਦਸੰਬਰ ਦੇ ਫੈਸਲੇ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤੀ ਕਰਨ ਵੇਲੇ ਦੇ ਜਥੇਦਾਰ ਆਪਣੇ ਆਪਦੇ ਹੀ ਹੁਕਮਨਾਮਾ ਜਾਰੀ ਕਰਨ ਵਾਲੇ ਹਰਪ੍ਰੀਤ ਸਿੰਘ ਹੋਰੀਂ ਅੱਜ ਦੂਸਰੇ ਚੁੱਲ੍ਹੇ ਦੇ ਧੜੇ ਦੇ ਜਿਹੜੇ ਪ੍ਰਧਾਨ ਬਣੇ ਨੇ, ਇੱਕ ਤਾਂ ਇਹ ਮੈਂ ਕਹਿਣਾ ਵੀ ਇਹ ਇੱਕ ਸਵਾਲੀਆ ਚਿੰਨ੍ਹ ਹੈਗਾ। ਇਸ ਕਰਕੇ ਦੂਜੀ ਗੱਲ ਇਹ ਸੀ ਵੀ ਜਿਹੜਾ ਇਹ ਲੰਮੇ ਸਮੇਂ ਤੋਂ ਇਹ ਕਹਿ ਰਹੇ ਸੀ ਵੀ ਜਿਹੜਾ ਅਸੀਂ ਅਕਾਲੀ ਦਲ ਹੈਗਾ, ਅਸੀਂ ਇੱਕ ਅਕਾਲੀ ਦਲ ਪਾਰਦਰਸ਼ੀ ਸਾਡੀ ਜਿਹੜੀ ਆ ਭਰਤੀ ਕਰੀ ਆ, ਅਸੀਂ ਪਾਰਦਰਸ਼ੀ ਅਕਾਲੀ ਦਲ ਬਣਾਵਾਂਗੇ ਅਸੀਂ। ਤੇ ਜਿਹੜਾ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇਹ ਜਿਹੜਾ ਮਤਲਬ ਇਲਜ਼ਾਮ ਲਾਉਂਦੇ ਸੀ, ਜਿਹੜਾ ਕਹਿੰਦੇ ਤੇ ਵੀ ਅਕਾਲੀ ਦਲ ਦਾ ਕਲਚਰ ਆ ਜੀ, ਬਾਦਲ ਸਾਹਿਬ ਦਾ ਇਹ ਪਿੱਛੋਂ ਇਹ ਹੈਗਾ ਲਿਫਾਫੇ ਚੋਂ ਪ੍ਰਧਾਨ ਨਿਕਲਦੇ ਨੇ ਜੀ, ਇਸ ਕਰਕੇ ਥੋਪਿਆ ਜਾਂਦੇ ਨੇ ਉੱਤੇ ਜੀ। ਇਸ ਕਰਕੇ ਜਿਹੜਾ ਇਹਨਾਂ ਨੇ ਇਹ ਗੱਲਾਂ ਕਹਿ ਕੇ ਲੋਕਾਂ 'ਚ ਗਏ ਸੀ, ਅੱਜ ਉਹ ਇਹਨਾਂ ਦਾ ਜਿਹੜਾ ਝੂਠ ਆ ਉਹ ਸਾਹਮਣੇ ਆ ਗਿਆ। ਕਿਉਂਕਿ ਅੱਜ ਜਿਹੜੀ 11 ਤਰੀਕ ਨੂੰ ਜਿਹੜੀ ਅੱਜ ਚੋਣ ਹੋਈ ਆ, ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਇਆ ਗਿਆ, ਜਿਹੜਾ ਕਿ ਕੱਲ੍ਹ 10 ਤਰੀਕ ਨੂੰ ਸਰਦਾਰ ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਇੱਕ ਬਿਆਨ ਜਾਰੀ ਕਰਿਆ ਸੀ। ਉਹ ਬਿਆਨ ਦੇ ਵਿੱਚ ਰੱਖੜਾ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਆਪਣਾ ਪ੍ਰਧਾਨ ਚੁਣ ਲਿਆ ਤੇ ਜਿਹੜਾ ਸਾਡਾ ਪ੍ਰਧਾਨ ਆ ਉਹ ਹਰਪ੍ਰੀਤ ਸਿੰਘ ਹੋਰੀਂ ਹੋਣਗੇ। ਜਦੋਂ ਕਿ ਡੈਲੀਗੇਟ ਦੀ ਜਿਹੜੀ ਆ ਮੀਟਿੰਗ ਆ, ਡੈਲੀਗੇਟ ਮੀਟਿੰਗ, ਉਹ 11 ਤਰੀਕ ਦੀ ਇਜਲਾਸ ਅੱਜ ਰੱਖਿਆ ਹੋਇਆ ਸੀ। ਜਦੋਂ ਫਿਰ ਵੀ ਜਦੋਂ ਪ੍ਰਧਾਨ ਹੀ ਇਹਨਾਂ ਨੇ ਪੰਜ ਚਾਰ ਬੰਦਿਆਂ ਨੇ ਬਹਿ ਕੇ ਚੁਣ ਲਿਆ, ਤਾਂ ਫਿਰ ਜਿਹੜਾ ਡੈਲੀਗੇਟ ਇਜਲਾਸ ਬੁਲਾਇਆ ਅੱਜ ਪਾਰਦਰਸ਼ੀ ਵਾਲਿਆਂ ਨੇ, ਉਹ ਫਿਰ ਡੈਲੀਗੇਟ ਇਜਲਾਸ ਦਾ ਮਾਇਨਾ ਕੀ ਰਹਿ ਗਿਆ? ਉਸ ਦਾ ਤਾਂ ਕੋਈ ਮਾਇਨਾ ਹੀ ਨਹੀਂ ਰਿਹਾ। ਜਦੋਂ ਪ੍ਰਧਾਨ ਤਾਂ ਇਹਨਾਂ ਨੇ ਮਤਲਬ ਪਹਿਲਾਂ ਹੀ ਚੁਣ ਲਿਆ, ਪਹਿਲਾਂ ਹੀ ਕੱਲ੍ਹ ਹੀ ਜਿਹੜੇ 10 ਤਰੀਕ ਨੂੰ ਹੀ ਬਣਾ ਲਿਆ ਪੰਜ ਚਾਰ ਬੰਦਿਆਂ ਨੇ, ਤੇ ਡੈਲੀਗੇਟਾਂ ਨੂੰ ਫਿਰ ਅੱਜ ਕਾਹਦੇ ਵਾਸਤੇ ਬੁਲਾਇਆ ਜੀ? ਇੱਕ ਤਾਂ ਇਹ ਹੈ ਵੀ ਉਹ ਇਹ ਪਾਰਦਰਸ਼ੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਚੁਣੇ ਗਏ ਨੇ। ਜਦੋਂ ਮੈਂ ਪੰਜਾਬ ਦਾ ਡੈਲੀਗੇਟ ਹਾਂ, ਮੈਂ ਜਿਹੜਾ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨ ਬਣੇ ਨੇ, ਉਸ ਸਮੇਂ ਮੈਂ ਉਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਸੀਂ ਗਏ ਆ, ਉੱਥੇ ਮੀਟਿੰਗ ਰੱਖੀ ਸੀ। ਪਹਿਲਾਂ ਅਸੀਂ ਸਾਰੇ ਡੈਲੀਗੇਟ ਪੰਜਾਬ, ਆਲ ਪੰਜਾਬ ਚੋਂ ਗਏ ਆ।
ਉੱਥੇ ਮੀਟਿੰਗ ਰੱਖੀ ਗਈ। ਮੀਟਿੰਗ ਦੇ ਵਿੱਚ ਮਤਲਬ ਪੂਰੇ ਪਾਰਦਰਸ਼ੀ ਨਾਲ ਹੀ, ਪੂਰੀ ਪਾਰਦਰਸ਼ੀ ਨਾਲ ਹੀ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਪੇਸ਼ ਕੀਤਾ ਗਿਆ, ਫਿਰ ਤੈਅ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹ ਪੁੱਛਿਆ ਗਿਆ ਵੀ ਜੇ ਕੋਈ ਹੋਰ ਕੈਂਡੀਡੇਟ ਆ, ਕੋਈ ਹੋਰ ਪ੍ਰਧਾਨ ਬਣਨਾ ਚਾਹੁੰਦਾ ਗਾ, ਤਾਂ ਭਾਈ ਉਹ ਵੀ ਆਪਦਾ ਨਾਂ ਦੱਸ ਸਕਦਾ, ਤਾਂ ਆਪਦਾ ਕੋਈ ਵੀ ਬੰਦਾ ਖੜ੍ਹਾ ਹੋ ਕੇ ਦੱਸ ਸਕਦਾ ਮੈਂ ਪ੍ਰਧਾਨ ਬਣਨਾ। ਸਾਰਿਆਂ ਨੇ ਸਰਬਸੰਮਤੀ ਨਾਲ, ਸਾਰੇ ਡੈਲੀਗੇਟਾਂ ਨੇ ਹੱਥ ਖੜ੍ਹੇ ਕਰਕੇ, ਸਾਰੇ ਡੈਲੀਗੇਟਾਂ ਨੇ ਸਰਬਸੰਮਤੀ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਗਿਆ। ਮੈਂ ਕਹਿੰਦਾ ਉਹ ਪਾਰਦਰਸ਼ੀ ਸੀ ਕਿ ਇਹ ਪਾਰਦਰਸ਼ੀ ਆ? ਸਿਰਫ ਮੇਰੀ ਬੇਨਤੀ ਇਹ ਆ ਸਾਰੇ ਪੰਜਾਬੀਆਂ ਨੂੰ, ਇਹ ਤੋਂ ਇੱਕ ਸਮਝਣ ਦੀ ਲੋੜ ਆ, ਇਹ ਤੋਂ ਇੱਕ ਚਾਲਾਂ ਤੋਂ ਬਚਣ ਦੀ ਲੋੜ ਆ। ਕਾਰਨ ਇੱਕੋ ਹੀ ਆ, ਜਿਹੜਾ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਜਿਹੜਾ ਉਹਨੂੰ ਕਮਜ਼ੋਰ ਕਰਨ ਵਾਸਤੇ ਇਹ ਜਿੰਨੀਆਂ ਸਾਜ਼ਿਸ਼ਾਂ ਸਾਰੀਆਂ ਚੱਲ ਰਹੀਆਂ ਨੇ। ਇਸ ਕਰਕੇ ਵੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਿਆ ਜਾਵੇ, ਕਿਸੇ ਲੋਟ ਵੱਡੀਆਂ ਜਿਹੜੀਆਂ ਕੇਂਦਰ ਦੀਆਂ, ਸੈਂਟਰ ਦੀਆਂ ਜਿਹੜੀਆਂ ਏਜੰਸੀਆਂ 'ਚ ਕੰਮ ਕਰ ਰਹੀਆਂ ਨੇ, ਉਹਨਾਂ ਦੇ ਪਿੱਛੇ ਵੀ ਬਿਆਨ ਚੱਕ ਲਓ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਉਹਨਾਂ ਨੇ ਕਿਹਾ ਮੇਰੀ ਦਿੱਲੀ ਨਾਲ ਯਾਰੀ ਆ, ਜਿਹੜੀ ਕਿ ਅੱਜ ਉਹ ਸਾਬਤ ਹੋ ਰਹੀ ਆ। ਇਸ ਕਰਕੇ ਇਹਨਾਂ ਦੀ ਜਿਹੜਾ ਪੰਜਾਬ ਵਾਸੀਆਂ ਨੇ ਕਹਿਣਾ ਵੀ ਇੱਕ ਬੜੀ ਵੱਡੀ ਚਾਲ ਆ ਜਿਹੜੀ ਉਹ ਚੱਲੀ ਜਾ ਰਹੀ ਆ, ਇਹ ਤੋਂ ਬੜਾ ਸਮਝਣ ਦੀ ਲੋੜ ਆ। ਮੈਂ ਕਹਿੰਦਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਵੀ ਪਹਿਰਾ ਦੇ ਰਹੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਵੀ ਫੈਸਲਾ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਨਮਿਲ ਲਾਗੂ ਕਰਿਆ। ਸਾਰੀਆਂ ਗੱਲਾਂ ਨਿਮਾਣਾ ਸਿੱਖ ਹੋ ਕੇ ਉੱਥੇ ਜਾ ਕੇ ਸਿਰ ਨਿਵਾ ਕੇ ਸਾਰੀਆਂ ਗੱਲਾਂ ਨੂੰ ਜਿਹੜਾ ਹੈਗਾ ਸਿਰ ਮੱਥੇ ਪ੍ਰਵਾਨ ਕਰਕੇ ਤੇ ਸੇਵਾ ਕੀਤੀ। ਤਾਂ ਉਸ ਦੌਰਾਨ ਆਪਾਂ ਨੂੰ ਸਾਰਿਆਂ ਨੂੰ ਪਤਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੱਕ ਵੱਡਾ ਜਾਨਲੇਵਾ ਹਮਲਾ ਵੀ ਹੋਇਆ, ਜਿਹੜਾ ਗੋਲੀ ਚਲਾਈ ਗਈ। ਇਸ ਕਰਕੇ ਇਹ ਸਾਰੀਆਂ ਜਿੰਨੀਆਂ ਚਾਲਾਂ ਨੇ, ਇਹ ਸਾਰੀਆਂ ਚਾਲਾਂ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਚੱਲੀਆਂ ਨੇ। ਇਸ ਕਰਕੇ ਮੈਂ ਇਸ ਦੁਬਾਰਾ ਫੇਰ ਕਹਿਣਾ ਵੀ ਇਹਨਾਂ ਚਾਲਾਂ ਤੋਂ, ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ। ਸਾਰੀਆਂ ਹੁਣ ਤਾਂ ਨੰਗੀਆਂ ਹੋ ਰਹੀਆਂ ਨੇ ਗੱਲਾਂ। ਇਸ ਕਰਕੇ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।